ਲਓ ਵੀ ਮਿੱਤਰੋ, ਜਿਹੜੇ ਨੌਜਵਾਨ ਲੋਅਰਾਂ ਪਾਉਣ ਦੇ ਸ਼ੌਕੀਨ ਆ, ਆ ਤੁਸੀਂ ਲੋਅਰਾਂ ਦੇਖੋ ਪਹਿਲਾਂ। ਜਿਹੜਾ ਕਿ ਬਾਜ਼ਾਰ 'ਚ ਲੋਅਰਾਂ ਮਿਲਦੀਆਂ, ਉਹਦੇ ਨਾਲੋਂ ਘੱਟੋ ਘੱਟ ਸੌ ਪਰਸੈਂਟ ਵਧੀਆ ਲੋਅਰਾਂ ਗੀਆਂ ਤਿਆਰ ਕੀਤੀਆਂ, ਬਾਈ ਆਪ ਤਿਆਰ ਕਰਦੇ ਆ ਭਾਈ ਰੂਪਾ ਮੇਨ ਬਾਜ਼ਾਰ ਦੇ ਵਿੱਚ। ਤੇ ਬਾਕੀ ਤੁਸੀਂ ਬਹੁਤ ਤਰ੍ਹਾਂ ਦਾ ਕੱਪੜਾ ਬਾਈਆਂ ਕੋਲੇ ਅਵੇਲੇਬਲ ਆ, ਇੱਥੇ ਮੌਜੂਦ ਆ। ਇੱਥੋਂ ਕੱਪੜਾ ਵੀ ਬਾਈ ਬਾਈ ਤੁਸੀਂ ਲੈ ਸਕਦੇ ਆ ਤੇ ਬਾਕੀ ਆਪ ਹੀ ਬਾਈ ਤਿਆਰ ਕਰਦੇ ਆ। ਤੁਸੀਂ ਦੇਖ ਸਕਦੇ ਆ ਤਿੰਨ ਚਾਰ ਮਸ਼ੀਨਾਂ ਬਾਈਆਂ ਕੋਲੇ ਤੇ ਬਾਕੀ ਕੱਪੜਾ ਇੱਕ ਪੂਰੀ ਫਿਟਿੰਗ ਦੇ ਵਿੱਚ ਲੋਅਰਾਂ ਤਿਆਰ ਹੁੰਦੀਆਂ। ਆਹ ਦੇਖ ਲਓ ਕੱਪੜਾ, ਬਹੁਤ ਤਰ੍ਹਾਂ ਦਾ ਕੱਪੜਾ ਬਾਈਆਂ ਕੋਲੇ। ਗਰਮੀਆਂ ਦੇ ਵਿੱਚ ਤੁਸੀਂ ਇਹ ਲੋਅਰ ਦੀ ਦੇਖੋ ਫਿਟਿੰਗ, ਜੇ ਮਾਰਕਾ ਮੂਰਕਾ ਲਵਾਉਣਾ ਕਿਸੇ ਕੰਪਨੀ ਦਾ, ਉਹ ਵੀ ਬਾਈ ਲਾ ਦਿੰਦੇ ਆ। ਆਹ ਦੇਖ ਲਓ ਜਿਵੇਂ ਜ- ਜਾਰਡਨ ਦੀ ਆ, ਆਮ ਬਾਜ਼ਾਰ ਦੇ ਵਿੱਚ ਘੱਟੋ ਘੱਟ ਅੱਠ ਨੌ ਸੌ ਦੀ ਲੋਅਰ ਮਿਲਣੀ ਆ ਇਹ, ਤੇ ਇੱਥੇ ਦੁਕਾਨ ਤੇ ਬਿਲਕੁਲ ਵਾਜਬ ਰੇਟ ਦੇ ਵਿੱਚ ਲੋਅਰ ਮਿਲੂਗੀ ਬਾਈ। ਆ ਤੁਸੀਂ ਵੇਖ ਸਕਦੇ ਹੋ ਲੋਅਰਾਂ ਤਿਆਰ ਕੀਤੀਆਂ ਬਾਈਆਂ ਦਾ। ਬਾਕੀ ਤੁਸੀਂ ਉਹ ਦੇਖ ਲਓ ਹੋਰ ਮਾਰਕੇ ਕੰਪਨੀਆਂ, ਪਿਊਮਾ ਹੋ ਗਿਆ, ਨਾਈਕੀ ਹੋ ਗਿਆ, ਬਰ ਬਰਬਰੀ ਹੋ ਗਿਆ, ਐਡੀਡਾਸ ਹੋ ਗਿਆ, ਜਾਂ ਹੋਰ ਜਿੰਨੇ ਵੀ ਤੁਸੀਂ ਮਾਰਕੇ ਲਵਾਉਣੇ ਆ ਲਵਾ ਸਕਦੇ ਹੋ। ਬਾਕੀ ਆ ਤੁਸੀਂ ਦੇਖ ਲਓ ਲੋਅਰਾਂ ਦੀ ਫਿਟਿੰਗ ਦੇ ਵਿੱਚ ਬਿਲਕੁਲ ਸਟ੍ਰੈਚੇਬਲ ਕੱਪੜਾ ਵੀ ਆ ਬਾਈਆਂ ਕੋਲੇ, ਹੋਰ ਬਹੁਤ ਤਰ੍ਹਾਂ ਦਾ ਕੱਪੜਾ ਗਾ। ਆ ਕੇ ਲੋਅਰਾਂ ਤੁਸੀਂ ਤਿਆਰ ਕਰਵਾ ਸਕਦੇ ਹੋ। ਬਾਕੀ ਇਹ ਕੈਪਰੀ ਕਿਸੇ ਨੇ ਜਾਂ ਸ਼ਾਰਟ ਜੀ ਆਪਾਂ ਨੀਕਰ ਜੀ ਪਾਉਣੇ ਹੁੰਦੇ, ਉਹ ਤਿਆਰ ਕਰਵਾਉਣੀ ਹੋਵੇ ਤਾਂ ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ ਬਿਲਕੁਲ ਵਾਜਬ ਰੇਟ ਤੇ। ਐਡਰੈਸ ਤੁਹਾਨੂੰ ਦੱਸ ਦੱਸ ਦਿੰਦੇ ਆ, ਭਾਈ ਰੂਪਾ ਮੇਨ ਬਾਜ਼ਾਰ ਤੇ ਬਾਈਆਂ ਦੀ ਦੁਕਾਨ ਦਾ ਨਾਂ ਗਾ ਲਹਿਰ ਹੌਜਰੀ। ਆ ਕੇ ਤੁਸੀਂ ਵਾਜਬ ਰੇਟ ਤੇ ਤਿਆਰ ਕਰਵਾ ਸਕਦੇ ਹੋ।